ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦੇ ਆਂ ਵੀ 3 ਕਰੋੜ ਪੰਜਾਬੀਆਂ ਨੂੰ ਚੈਲੰਜ ਨਾ ਕਰੋ ਆਪਣੀ ਫੋਰਸ ਦੀ ਦੁਰਵਰਤੋਂ ਨਾ ਕਰੋ ਬਾਜ ਆਜੋ ਆਮ ਆਦਮੀ ਪਾਰਟੀ ਕਦੇ ਨਕਸ਼ੇ ਤੇ ਵੀ ਨਹੀਂ ਲੱਪਣੀ ਇਹ ਬਾਈਬਲ ਕਲਾ ਕਾਂਡ ਨੂੰ ਵੀ ਵੱਡਾ ਕਾਂਡ ਹੋਊਗਾ ਇਹ ਭਰਾਓ ਤੁਹਾਨੂੰ ਸੂਚਨਾ ਦੇਣੀ ਸੀ ਵੀ ਭਗਵੰਤ ਮਾਨ ਸਰਕਾਰ ਮੋਤੀ ਦਾ ਹੱਥ ਬਟਾਉਣ ਜਾ ਰਹੀ ਆ ਅਸੀਂ ਅਜੇ ਵੀ ਸਮਝਦੇ ਆਂ ਪਿਓ ਬਾ ਜਾਵੇ ਦੇਖੋ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਆ ਅੰਦੋਲਨ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਨਾ ਹਰਿਆਣਾ ਸਰਕਾਰ ਦੇ ਖਿਲਾਫ ਆ ਤੇ ਨਾ ਪੰਜਾਬ ਸਰਕਾਰ ਦੇ ਖਿਲਾਫ ਆ ਅਰ ਇਹ 13 ਫਰਵਰੀ ਤੋਂ ਚੱਲ ਰਿਹਾ ਅਰ 13 ਫਰਵਰੀ ਤੋਂ ਭਗਵੰਤ ਮਾਨ ਸਰਕਾਰ ਦਾ ਹੈ ਦਾਵਾ ਆ ਪੇਸ਼ੀ ਕਿਸਾਨਾਂ ਨਾਲ ਖੜੇ ਆ ਕਿਸਾਨਾਂ ਨਾਲ ਖੜੇ ਰਹਾਂਗੇ ਮੈਂ ਤੁਹਾਨੂੰ ਇਹੀ ਅਪੀਲ ਕਰਨੀ ਆ ਕਿ ਲੰਡਾ ਕੋਠੀ ਦੇ ਵਿੱਚ 5000 ਫੋਰਸ ਖੜੀ ਆ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਨਾਤ ਕੀਤੀਆਂ ਹੋਈਆਂ ਨੇ ਇਸ ਕਰਕੇ ਆਪਣੀ ਤਿਆਰੀ ਰੱਖਿਓ ਜਿੰਨੇ ਮੋਰਚੇ ਚੱਲ ਰਹੇ ਪੰਜਾਬ ਦੇ ਵਿੱਚ ਬੰਦ ਕਿਸੇ ਵળે ਵੀ ਖਨੌਰੀ ਨੂੰ ਇੱਥੋਂ ਚਾਲੇ ਪਾਉਣੇ ਪੈ ਸਕਦੇ ਆ ਤਿਆਰ ਜੇ ਤਿਆਰ ਆ ਠੀਕ ਹੈ ਜੀ ਇਸ ਕਰਕੇ ਸਰਕਾਰ ਦੇ ਹਰ ਜ਼ਬਰਦਸਤ ਮੂੰਹ ਤੋੜਵਾ ਜਵਾਬ ਦੇਾਂਗੇ ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ 5000 ਤੋਂ ਕਰੀਬ ਫੋਰਸ ਇਕੱਠੀ ਹੋਈ ਆ ਪਟਿਆਲਾ ਰੇਂਜ ਦੀ ਔਰ ਖਨੌਰੀ ਦੇ ਨੇੜੇ ਐਂਬੂਲੈਂਸਾਂ ਤਾਇਨਾਤ ਨੇ ਸਾਡੇ ਕਿਸਾਨ ਚੜ੍ਹਦੀ ਕਲਾ 'ਚ ਨੇ ਇੱਥੋਂ ਵੀ ਜਿਹੜੇ ਪੰਜਾਬ ਦੇ ਵਿੱਚ ਚੱਲ ਰਿਹਾ ਐਸ ਵੇਲੇ ਤਰਨੇ ਮਜਾਰੇ ਉੱਥੋਂ ਤੱਕ ਸਾਡੀ ਆਵਾਜ਼ ਜਾਣੀ ਚਾਹੀਦੀ ਆ ਵੀ ਇੱਥੋਂ ਖਨੌਰੀ ਨੂੰ ਚਾਲੇ ਪੌਂਦਾ ਹੁਕਮ ਕਿਸੇ ਵੇਲੇ ਵੀ ਤੁਹਾਡੇ ਕੋਲ ਆ ਸਕਦਾ ਵਾ ਇਸ ਕਰਕੇ ਮਨ ਕਰਕੇ ਤਿਆਰ ਹੋ ਭਗਵੰਤ ਮਾਨ ਨੂੰ ਖੁੱਲਾ ਚੈਲੰਜ ਕਰਦੇ ਆ ਵੀ ਤਿੰਨ ਕਰੋੜ ਪੰਜਾਬੀਆਂ ਨੂੰ ਚੈਲੰਜ ਨਾ ਕਰੋ ਆਪਣੀ ਫੋਰਸ ਦੀ ਦੁਰਵਰਤੋਂ ਨਾ ਕਰੋ ਬਾਜ ਆ ਜਾਓ ਆਮ ਆਦਮੀ ਪਾਰਟੀ ਦੇ ਨਕਸ਼ੇ ਤੇ ਵੀ ਨਹੀਂ ਲੱਪਣੀ ਇਹ ਬਾਈਬਲ ਕਲਾ ਕਾਂਡ ਨੂੰ ਵੀ ਵੱਡਾ ਕਾਂਡ ਹੋਊਗਾ ਇਹ ਭਰਾਵੋ ਤੁਹਾਨੂੰ ਸੂਚਨਾ ਦੇਣੀ ਸੀ ਕਿ ਭਗਵੰਤ ਮਾਨ ਸਰਕਾਰ ਮੋਤੀ ਦਾ ਹੱਥ ਬਟਾਉਣ ਜਾ ਰਹੀ ਆ ਅਸੀਂ ਅਜੇ ਵੀ ਸਮਝਦੇ ਆ ਕਿ ਉਹ ਬਾਜ ਜਾਵੇ ਔਰ ਕਿਸੇ ਕਿਸਮ ਦਾ ਜਿਹੜਾ ਉਹਦੇ ਮਨ ਚ ਫੈਸਲਾ ਹੋਇਆ ਉਨੂੰ ਵਾਪਸ ਲਵੇ ਔਰ ਸਾਰਾ ਜਿਹੜਾ ਅੰਦੋਲਨ ਅੱਜ ਪੂਰੇ ਪੰਜਾਬ 'ਚ ਚੱਲ ਰਿਹਾ ਦੋ ਫੋਰਮਾਂ ਦਾ ਜੇ ਹੁਕਮ ਹੋਊਗਾ ਇਹ ਚਾਲੇ ਖਨੌਰੀ ਬਾਰਡਰ ਨੂੰ ਪਾਏ ਜਾ ਸਕਦੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ